ਡੈਜ਼ਿਗਨੇਸ਼ਨ ਡੈਜ਼ਿਗਨੇਸ਼ਨ ਬਸ।
ਇੱਧਰ ਹੀ ਸ਼ੁਰੂ ਕਰ ਬਸ।
ਜੀ ਜੀ।
ਅੱਜ ਦੇ ਵਿਸ਼ੇ ਬਾਰੇ ਤੁਸੀਂ ਕੀ, ਮਤਲਬ ਲੋਕਾਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ?
ਮੈਂ ਮਾਸਟਰ ਰਾਜਿੰਦਰ ਭਦੌੜ, ਸੂਬਾ ਜਥੇਬੰਦਕ ਮੁਖੀ, ਤਰਕਸ਼ੀਲ ਸੁਸਾਇਟੀ ਪੰਜਾਬ। ਅ, ਆਦਰਸ਼ ਪਬਲਿਕ ਸਕੂਲ ਸ਼ਤਰਾਣਾ ਦਾ ਅੱਜ ਦਾ ਜਿਹੜਾ ਸਾਲਾਨਾ ਇਨਾਮ ਵੰਡ ਸਮਾਗਮ ਹੋਇਆ, ਸੋ ਮੈਂ ਇਹ ਕਹਿ ਸਕਦਾ ਕਿ ਮੇਰੀ ਜ਼ਿੰਦਗੀ ਦਾ ਇਹ ਬਹੁਤ ਹੀ ਪ੍ਰਭਾਵਸ਼ਾਲੀ ਪ੍ਰੋਗਰਾਮ ਹੋਇਆ, ਜਿ- ਜਿਹਦੇ ਵਿੱਚ ਅਸਲ ਪ੍ਰਤਿਭਾਵਾਨ ਜਿਹੜੇ ਬੱਚੇ ਸੀਗੇ, ਉਹਨਾਂ ਨੂੰ ਅ, ਸਟੇਜ ਤੋਂ ਸਨਮਾਨਿਤ ਕੀਤਾ ਗਿਆ। ਔਰ ਪਿਛਲੇ ਵੀਹ ਸਾਲਾਂ ਤੋਂ ਜਦੋਂ ਦਾ ਇਹ ਸਕੂਲ ਅ, ਬਣਿਆ ਹੈਗਾ, ਉਦੋਂ ਦਾ ਜਦੋਂ ਸਾਰੇ ਇਤਿਹਾਸ ਦਾ ਜੇਕਰ ਉਦੋਂ ਦੀਆਂ ਪ੍ਰਾਪਤੀਆਂ ਤੇ ਖਾਸ ਕਰਕੇ ਉਹ ਬੱਚੇ ਜਿਹੜੇ ਕਿਸੇ ਮੁਕਾਮ ਤੇ ਪਹੁੰਚਿਆ, ਜਿਵੇਂ ਬੱਚੀ ਜਸਵਿੰਦਰ ਆਸ਼ੂ ਸੀ, ਨੈਟਬਾਲ ਦੀ ਨੈਸ਼ਨਲ ਖਿਡਾਰਨ ਰਹੀ ਹੈ, ਇੱਥੋਂ ਆ ਕੇ ਗਈ ਹੈ, ਬੱਚਿਆਂ ਨਾਲ ਗੱਲਬਾਤ ਕਰਕੇ ਗਈ ਹੈ। ਬੇਟੀ ਮਨਿੰਦਰ ਹੈ ਜਿਹੜੀ ਅੱਜ ਕੱਲ੍ਹ ਐਂਕਰ ਹੈ, ਉਹ ਮੀਡੀਆ ਦੇ ਵਿੱਚ ਹੈ, ਜਾਂ ਅ, ਹੋਰ ਜਿੰਨੇ ਬੱਚੇ ਇੱਥੇ ਲਿਆ ਕੇ ਸਨਮਾਨਿਤ ਕੀਤੇ ਗਏ, ਉਹਨਾਂ ਦੀਆਂ ਉਹ ਵਿਲੱਖਣ ਪ੍ਰਾਪਤੀਆਂ। ਅਸੀਂ ਤਰਕਸ਼ੀਲ ਸੁਸਾਇਟੀ ਪੰਜਾਬ ਵੱਲੋਂ ਵਿਦਿਆਰਥੀ ਚੇਤਨਾ ਪਰਖ ਪ੍ਰੀਖਿਆ ਕਰਾਉਂਦੇ ਆ ਰਹੇ ਹਾਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ। ਪਿਛਲੇ ਵਾਰ ਪੰਜਵੀਂ ਚੇਤਨਾ ਪਰਖ ਪ੍ਰੀਖਿਆ ਸੀ, ਇਸ ਸਕੂਲ ਦੇ ਦੋ ਵਿਦਿਆਰਥੀਆਂ ਨੇ ਸਟੇਟ ਲੈਵਲ ਤੇ ਪੋਜੀਸ਼ਨ ਹਾਸਲ ਕੀਤੀ ਸੀ। ਤਾਂ ਜਤਿੰਦਰ ਜੀ, ਜਿਨ੍ਹਾਂ ਨੂੰ ਮੈਂ ਇੱਥੇ ਆ ਕੇ ਵੇਖਿਆ ਕਿ ਬੜੀ ਸਮਰਪਣ ਦੀ ਭਾਵਨਾ ਨਾਲ, ਥੋੜ੍ਹੀਆਂ ਫੀਸਾਂ ਨਾਲ, ਥੋੜ੍ਹੇ ਸਾਧਨਾਂ ਨਾਲ, ਜਿੰਨੀ ਉਹ ਸਮਰਪਣ ਦੀ ਭਾਵਨਾ ਨਾਲ ਬੱਚਿਆਂ ਨੂੰ ਹਰ ਖੇਤਰ ਦੀ ਤਿਆਰੀ, ਚਾਹੇ ਉਹ ਪੇਂਟਿੰਗ ਆ, ਚਾਹੇ ਸਟੇਜ ਤੋਂ ਹੋਈਆਂ ਆਈਟਮਾਂ, ਗਿੱਧਾ ਹੈ, ਭੰਗੜਾ, ਇੰਨੀ ਉਹਦੀਆਂ ਬਰੀਕੀ ਨਾਲ, ਇੰਨੀ ਮਿਹਨਤ ਨਾਲ ਉਹਦੀ ਤਿਆਰੀ ਕਰਾਉਂਦੇ ਆ ਕਿ ਉਹ ਅੱਜ ਮੈਨੂੰ ਇੱਥੇ ਆ ਕੇ ਇਸ ਗੱਲ ਦਾ ਸਬੂਤ ਮਿਲ ਗਿਆ ਕਿ ਸਾਡੀ ਉਸ ਪ੍ਰੀਖਿਆ ਦੇ ਵਿੱਚੋਂ, ਜਿਹਦੇ 'ਚ ਬੱਤੀ ਹਜ਼ਾਰ ਬੱਚਿਆਂ ਨੇ ਪੰਜਾਬ ਪੱਧਰ ਤੇ ਭਾਗ ਲਿਆ, ਤੇ ਬੱਤੀ ਹਜ਼ਾਰ 'ਚੋਂ ਅਸੀਂ ਤੀਹ ਪੁਜੀਸ਼ਨਾਂ ਪੰਜਾਬ ਲੈਵਲ ਤੇ ਕੱਢਦੇ ਆ, ਤੇ ਤੀਹ ਪੁਜੀਸ਼ਨਾਂ 'ਚੋਂ ਗਿਆਰਾਂ ਪੁਜੀਸ਼ਨਾਂ ਇਕੱਲੀਆਂ ਇਸ ਸਕੂਲ ਦੇ ਬੱਚੀਆਂ ਸੀ, ਜਿਹੜੀ ਖਾਸ ਕਰਕੇ ਇੱਕ ਵਿਲੱਖਣ ਪ੍ਰਾਪਤੀ ਕਿ ਸ਼ਗਨਪ੍ਰੀਤ ਕੌਰ ਬੇਟੀ ਪਲੱਸ ਵਨ 'ਚ ਪੜ੍ਹਦੀ ਹੈ, ਸੌ 'ਚੋਂ ਸੌ ਨੰਬਰ ਲੈ ਗਈ। ਕਹਿਣ ਦਾ ਮਤਲਬ ਕੀ ਹੈ ਕਿ ਬਹੁਤ ਹੀ ਸਮਰਪਣ ਦੀ ਭਾਵਨਾ ਨਾਲ ਇਸ ਸਕੂਲ ਦੇ ਵਿੱਚ ਜਿਹੜੀ ਮਿਹਨਤ ਆ ਉਹ ਕਰਵਾਈ ਜਾਂਦੀ ਹੈ। ਬਹੁਤ ਥੋੜ੍ਹੀਆਂ ਫੀਸਾਂ, ਜਿਵੇਂ ਜਤਿੰਦਰ ਜੀ ਨੇ ਦੱਸਿਆ ਕਿ ਦਾਖਲਾ ਫੀਸ ਕੋਈ ਨਹੀਂ, ਕੋਈ ਅੱਜ ਦਾ ਪ੍ਰੋਗਰਾਮ ਹੈ ਇਹਦਾ ਕੋਈ ਖਰਚਾ ਨਹੀਂ ਹੈ, ਵਾਧੂ ਖਰਚਾ ਕੋਈ ਨਹੀਂ, ਸਿਰਫ ਟਿਊਸ਼ਨ ਫੀਸ ਤੇ ਆਧਾਰਿਤ ਜਿਹੜੀ ਫੀਸ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਅਧਿਆਪਕਾਂ ਨੂੰ ਤਨਖਾਹ ਦੇ ਰੂਪ 'ਚ ਦੇਣੀ ਹੁੰਦੀ ਹੈ, ਉਹਦੇ ਨਾਲ ਇੰਨਾ ਸੋਹਣਾ ਸਕੂਲ ਬਣਾ ਰਿਹਾ। ਮੇਰੇ ਮਨ 'ਚ ਬੜਾ ਨਕਸ਼ਾ ਸੀ ਕਿ ਆਦਰਸ਼ ਪਬਲਿਕ ਸਕੂਲ ਸ਼ਤਰਾਣਾ, ਕਿਉਂਕਿ ਸਵਾ ਕੁ ਸੌ ਕਿਲੋਮੀਟਰ ਤੇ ਮੇਰਾ ਪਿੰਡ ਆ, ਕਿਉਂਕਿ ਬਹੁਤ ਅੱਜ ਕੱਲ੍ਹ ਦੇ ਅ, ਵੱਡੇ ਕਨਵੈਂਟ ਸਕੂਲਾਂ ਵਾਂਗੂ ਜਿਨ੍ਹਾਂ ਦੇ ਮੂਹਰੇ ਗੇਟ ਤੋਂ ਹੀ ਐਂ ਲੱਗਦਾ ਹੁੰਦਾ ਵੀ ਸ਼ਾਇਦ ਕਿਸੇ ਪੈਲੇਸ ਦਾ ਗੇਟ ਹੋਵੇ, ਬੜਾ ਸਾਦੀ ਬਿਲਡਿੰਗ ਔਰ ਉਹ ਜਿੰਨੀ ਸਮਰਪਣ ਦੀ ਭਾਵਨਾ ਨਾਲ ਬੱਚਿਆਂ ਦੇ ਉੱਤੇ ਮਿਹਨਤ ਜਤਾਈ ਜਾ ਰਹੀ ਹੈ। ਮੈਂ ਇਹ ਕਹਿਣਾ ਚਾਹੂੰਗਾ ਕਿ ਜ਼ਰੂਰ ਸ਼ਤਰਾਣਾ ਵਾਸੀਆਂ ਨੂੰ ਇਸ ਗੱਲ ਦੀ ਗੌਰ ਕਰਨੀ ਚਾਹੀਦੀ ਹੈ ਕਿ ਇਹੋ ਜਿਹੇ ਸਕੂਲ ਨਾਲ ਉਹ ਜੁੜ ਕੇ, ਇਹੋ ਜਿਹੇ ਸਕੂਲ 'ਚੋਂ ਬੱਚਿਆਂ ਲਈ ਉਹ ਜਿਹੜਾ ਕੁਛ ਹਾਸਲ ਕਰਨਾ ਹੁੰਦਾ, ਜਿਹਨੂੰ ਅਸੀਂ ਕਹਿੰਦੇ ਹਾਂ ਬੱਚੇ ਦੀ ਸਰਬਪੱਖੀ ਡਿਵੈਲਪਮੈਂਟ, ਕਿ ਬੱਚਾ ਪੇਂਟਿੰਗ 'ਚ ਹੈ, ਬੱਚਾ ਸੰਗੀਤ 'ਚ ਹੈ, ਬੱਚਾ ਐਥਲੈਟਿਕਸ 'ਚ ਹੈ, ਬੱਚਾ ਕਿਸੇ ਸਪੋਰਟਸ ਦੀ ਹੋਰ ਗੇਮ 'ਚ ਹੈ, ਕਿ ਉਹਨਾਂ ਨੂੰ ਜਿਸ ਢੰਗ ਨਾਲ ਪਛਾਣਿਆ ਜਾਂਦਾ। ਔਰ ਜਿਹੜੀ ਗੱਲ ਹੋਰ ਜਾਣਕਾਰੀ ਮਿਲੀ ਹੈ ਕਿ ਕਿੰਨੇ ਸਾਰੇ ਕੋਚ ਇੱਥੇ ਆ ਕੇ ਉਹ ਬਿਨਾਂ ਕਿਸੇ ਉਸ ਆਪਾਂ ਕਹਿ ਸਕਦੇ ਹਾਂ ਕਿ ਫੀਸਾਂ ਦੇ ਉਹ ਇੱਥੇ ਆ ਕੇ ਇਹਨਾਂ ਬੱਚਿਆਂ ਨੂੰ ਕੋਚਿੰਗ ਦਿੰਦੇ ਆ, ਅਤੇ ਜਿਹਦੇ ਆਧਾਰ ਦੇ ਉੱਤੇ ਬੱਚੇ ਆ ਜਿਹੜੇ ਉਹ ਨੈਸ਼ਨਲ ਦੇ ਤਾਂ ਕਿ ਮੈਨੂੰ ਲੱਗਦਾ ਸੀ ਕਿ ਸ਼ਾਮ ਹੋ ਜਾਣੀ ਹੈ, ਜਿੰਨੇ ਮੈਡਲ ਪਏ ਆ, ਜਿੰਨੇ ਇਨਾਮ ਪਏ ਆ ਬੱਚਿਆਂ ਨੂੰ ਦਿੰਦੇ ਹੋਏ। ਸੋ ਮੈਂ ਸਟੇਜ ਤੋਂ ਹੀ ਬੋਲ ਕੇ ਆਇਆ ਕਿ ਮੈਂ ਮੇਰੀ ਕੋਸ਼ਿਸ਼ ਰਹੂਗੀ, ਮੈਂ ਵਾਅਦਾ ਕੀਤਾ ਪਿੰਡ ਵਾਸੀਆਂ ਨੇ ਜਿਹੜੇ ਪੇਰੈਂਟਸ ਆਏ ਸੀ ਕਿ ਹਰ ਸਾਲ ਆਪਾਂ ਇੱਥੇ ਜੁੜਿਆ ਕਰਾਂਗੇ, ਅਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਜਿਹੜੇ ਤੁਹਾਡੇ ਮੀਡੀਏ ਨੂੰ ਇਸ ਵੇਲੇ ਦੇਖ ਰਹੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਸਕੂਲ ਦੀਆਂ ਐਕਟੀਵਿਟੀ ਨਾਲ, ਇਸ ਸਕੂਲ ਦੀ ਪੜ੍ਹਾਈ ਨਾਲ, ਇਸ ਸਕੂਲ ਦੀ ਸਮਰਪਣ ਦੀ ਭਾਵਨਾ ਨੂੰ ਅਸੀਂ ਮੱਦੇਨਜ਼ਰ ਰੱਖਦੇ ਹੋਏ ਜੁੜਨ ਦੀ ਆਪਾਂ ਕੋਸ਼ਿਸ਼ ਕਰੀਏ।
ਤੇ ਸਰ, ਮੇਰਾ ਸਵਾਲ ਤੁਹਾਨੂੰ ਇੱਕ ਹੋਰ ਹੈ ਵੀ ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਯੁੱਗ ਦੇ ਵਿੱਚ ਕੁੜੀਆਂ ਬੜੀਆਂ ਮੱਲਾਂ ਮਾਰ ਰਹੀਆਂ ਨੇ, ਠੀਕ ਹੈ, ਤੇ ਮੁੰਡੇ ਨਸ਼ੇ ਕਰਕੇ ਬਹੁਤ ਪਿੱਛੇ ਰਹਿ ਚੁੱਕੇ ਨੇ, ਪਿਛੜ ਰਹੇ ਨੇ, ਉਹ ਚਾਹੇ ਸਪੋਰਟ ਲਾਈਨ 'ਚ ਲਾ ਲਓ, ਚਾਹੇ ਪੜ੍ਹਾਈ ਲਾਈਨ ਤੇ ਲਾ ਲਓ, ਤੇ ਉਹ ਨੌਜਵਾਨ ਪੀੜ੍ਹੀ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਜੀ ਬਿਲਕੁਲ ਜੀ ਜੀ। ਦੇਖੋ, ਤੁਹਾਡੀ ਗੱਲ ਨੂੰ ਮੈਂ ਹੋਰ ਵੱਡਾ ਕਰਦਾ। ਅਸੀਂ ਤੀਹ ਪੋਜੀਸ਼ਨਾਂ ਪੰਜਾਬ ਲੈਵਲ 'ਤੇ ਕੱਢੀਆਂ, ਬਾਈ ਕੁੜੀਆਂ ਲੈ ਗਈਆਂ, ਲੜਕੇ ਅੱਠ ਰਹਿ ਗਏ। ਓਵਰਆਲ ਕੀ ਹੋਇਆ ਪਿਛਲੇ ਸਮੇਂ ਤੋਂ, ਜੇ ਐਂ ਕਹਿਣਾ ਹੋਵੇ ਸਿੱਧੇ ਸ਼ਬਦਾਂ 'ਚ ਕਿ ਸਾਡੇ ਇਸ ਸਿਸਟਮ 'ਚ, ਜੋ ਸਾਡਾ ਭਾਰਤੀ ਕਹਿ ਲਓ ਪੰਜਾਬੀ ਸਿਸਟਮ ਹੈ, ਇਹਦੇ 'ਚ ਪ੍ਰਾਪਰਟੀ ਦਾ ਮਾਲਕ ਲੜਕਾ, ਉਹਨੂੰ ਲੱਗਦਾ ਹੁੰਦਾ ਕਿ ਮੇਰੇ ਕੋਲ ਤਾਂ ਬਹੁਤ ਕੁਛ ਪਿਆ ਹੈ। ਅਤੇ ਇਹ ਵੀ ਵੇਖਿਆ ਗਿਆ ਕਿ ਪਿਛਲੇ ਸਮੇਂ 'ਚ ਲੜਕੇ ਕਨਵੈਂਟਾਂ 'ਚ ਜਾਂਦੇ ਸੀ, ਲੜਕੀਆਂ ਸਰਕਾਰੀ ਸਕੂਲਾਂ 'ਚ ਪੜ੍ਹਦੀਆਂ ਸੀ, ਪਰ ਉਹ ਮਿਹਨਤ ਕਰਕੇ ਜਿਹੜਾ ਪਿਛਲੇ ਸਮੇਂ 'ਚ ਉਹਨਾਂ ਨੇ ਝੰਡੇ ਗੱਡੇ ਆ, ਅਤੇ ਆਉਣ ਵਾਲਾ ਸਮਾਂ ਸਮਾਜ ਸਗੋਂ ਐਂ ਲੱਗਦਾ ਪਿਆ ਵੀ ਮਾਪਿਆਂ ਮਾਪੇ ਅਕਸਰ ਕਹਿ ਦਿੰਦੇ ਆ ਜਵਾਕ ਮੁੰਡਾ ਤਾਂ ਸਾਡਾ ਨਲਾਇਕ ਆ, ਇੱਦੋਂ ਤਾਂ ਨਾ ਹੁੰਦਾ। ਜਾਣੀ ਹੁਣ ਲੱਗਦਾ ਇਹ ਪਿਆ ਜਿਸ ਸਿਆਣਪ ਨਾਲ, ਜਿਸ ਸੂਝ ਨਾਲ, ਜਿਸ ਮਿਹਨਤ ਨਾਲ ਲੜਕੀਆਂ ਅੱਗੇ ਆ ਰਹੀਆਂ, ਅਤੇ ਉਹ ਦਿਨ ਦੂਰ ਨਹੀਂ ਜਿਹੜੇ ਦਿਨਾਂ 'ਚ ਜਾ ਕੇ ਘਰ ਦੀ ਕਾਰ ਮੁਖਤਿਆਰ ਜਾਂ ਜਿਹਨੂੰ ਮੁਖਤਿਆਰੀ ਕਹਿੰਦੇ ਹੁੰਦੇ ਆ, ਉਹ ਲੜਕੀਆਂ ਦੇ ਹੱਥ 'ਚ ਮੈਨੂੰ ਲੱਗਦਾ ਕਿ ਆਉਣ ਵਾਲੀ ਹੈ। ਬਹੁਤ ਸਾਰੇ ਪਰਿਵਾਰਾਂ 'ਚ ਤਾਂ ਹੁਣ ਵੀ ਹੈ, ਘਰਾਂ ਦੇ ਵਿੱਚ ਲੜਕੀਆਂ ਨੇ ਜਿਹੜੀਆਂ ਉਹਨੂੰ ਮੈਨੇਜ ਕਰ ਰਹੀਆਂ, ਕਿਉਂਕਿ ਲੜਕਿਆਂ ਦੇ ਉੱਤੇ ਭਰੋਸਾ ਨਹੀਂ ਹੈ। ਪਰ ਇਹਦੇ 'ਚ ਇੱਕ ਗੱਲ ਮੈਂ ਜਿੱਥੋਂ ਤੱਕ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ ਜਾਂ ਹੋਰ ਉਹਨਾਂ ਦੀਆਂ ਕੁਰੀਤੀਆਂ, ਗੈਂਗਸਟਰਾਂ ਦੀ ਗੱਲ ਕੀਤੀ ਹੈ, ਮੈਂ ਸਮਝਦਾ ਕਿ ਪੂਰੇ ਦਾ ਪੂਰਾ ਸਿਸਟਮ ਜ਼ਿੰਮੇਵਾਰ ਹੈ। ਇੰਟਰਨੈਸ਼ਨਲ ਲੈਵਲ 'ਤੇ ਨਸ਼ਿਆਂ ਦਾ ਮਾਫੀਆ ਐਡਾ, ਚਾਹੇ ਇੱਥੇ ਕੈਪਟਨ ਗੁਟਕੇ 'ਤੇ ਹੱਥ ਰੱਖ ਕੇ ਸਹੁੰ ਖਾ ਜੇ ਵੀ ਮੈਂ ਮਹੀਨੇ 'ਚ ਨਸ਼ੇ ਬੰਦ ਕਰ ਦੂੰ, ਚਾਹੇ ਭਗਵੰਤ ਮਾਨ ਕਹਿ ਦੇ ਮੈਂ ਦੋ ਮਹੀਨਿਆਂ 'ਚ ਬੰਦ ਕਰੂੰ, ਪਰ ਨਸ਼ੇ ਦੇ ਮਾਫੀਏ ਦੇ ਹੱਥ ਐਡੇ ਲੰਬੇ ਆ। ਦੁਨੀਆ ਪੱਧਰ 'ਤੇ ਅੱਜ ਜਿਹੜੇ ਵੀ ਆਮ ਪੂੰਜੀਵਾਦੀ ਜਿੱਥੇ ਸਿਸਟਮ ਆ, ਦੇਸ਼ ਹੈ, ਉੱਥੋਂ ਦਾ ਕੋਈ ਕੋਈ ਵੀ ਉੱਥੋਂ ਦੀ ਸਰਕਾਰ ਇਹਨਾਂ ਨਸ਼ਿਆਂ ਵਾਲਿਆਂ ਨੂੰ ਹੱਥ ਨਹੀਂ ਪਾ ਸਕਦੀ, ਕਿਉਂਕਿ ਇਹ ਉਹਨਾਂ ਦੀਆਂ ਕਠਪੁਤਲੀਆਂ ਨੇ। ਇਸੇ ਤਰ੍ਹਾਂ ਗੈਂਗਸਟਰ ਹੋਰ ਕੀ, ਉਹ ਸਾਰਾ ਕੁਛ ਇਹਨਾਂ ਨੇ ਪਾਲਿਆ ਹੋਇਆ। ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਅਧੀਨ ਸਥਾਪਤੀ ਇਹ ਚਾਹੁੰਦੀ ਹੈ ਕਿ ਇੱਥੋਂ ਦਾ ਨੌਜਵਾਨ ਸੂਝਵਾਨ ਹੋ ਕੇ, ਪੜ੍ਹ ਲਿਖ ਕੇ, ਚੰਗਾ ਸਪੋਰਟਸਮੈਨ ਬਣ ਕੇ, ਚੰਗੇ ਉਹਦੇ 'ਚ ਜੇ ਸਮਾਜਿਕ ਗੁਣ ਆਉਂਦੇ ਆ, ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਸਵਾਲ ਕਰਨਗੇ ਕਿ ਸਾਨੂੰ ਦਸਾਂ ਨਹੁੰਆਂ ਦੀ ਕਿਰਤ ਕਰਨ ਦੇ ਬਾਵਜੂਦ ਵੀ ਸਾਡੇ ਘਰਾਂ 'ਚ ਭੰਗ ਕਿਉਂ ਭੁੱਜਦੀ ਹੈ, ਸਾਨੂੰ ਗੋਲਡ ਮੈਡਲ ਲੈਣ ਦੇ, ਯੂਨੀਵਰਸਿਟੀ ਦੀਆਂ ਪੜ੍ਹਾਈਆਂ ਕਰਨ ਦੇ ਬਾਵਜੂਦ ਵੀ ਸਾਨੂੰ ਨੌਕਰੀਆਂ ਕਿਉਂ ਨਹੀਂ ਮਿਲ ਰਹੀਆਂ। ਸੋ ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਯੂਥ ਨੇ ਇਹਨਾਂ ਵਾਸਤੇ ਚੈਲੰਜ ਬਣਨਾ, ਉਹ ਨਸ਼ਿਆਂ 'ਚ, ਗੈਂਗਸਟਰਾਂ 'ਚ, ਗੈਂਗਵਾਰਾਂ 'ਚ ਇੱਧਰ ਹੀ ਰੁੱਝਿਆ ਰਹੇ।
ਸਰ, ਇੱਕ ਜਿਹੜੀ ਵੱਡੀ ਹੋੜ ਚੱਲ ਰਹੀ ਹੈ ਜੀ ਸਾਨੂੰ ਦੇਖਾ ਦੇਖੀ ਦੇ ਵਿੱਚ, ਜਿਵੇਂ ਕਿ ਆਪਾਂ ਹੁਣ ਫੰਕਸ਼ਨ ਦੇਖਿਆ ਜੀ, ਇਹਦੇ ਵਿੱਚ ਤਕਰੀਬਨ ਸਾਡਾ ਸੱਭਿਆਚਾਰ, ਪੜ੍ਹਾਈ ਵਿਸ਼ੇ ਤੇ ਵੀ ਸਕੂਲ ਬਹੁਤ ਹੀ ਵਧੀਆ ਮੱਲਾਂ ਮਾਰ ਰਿਹਾ।
ਜੀ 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 ਜੀ
ਜਿਹੜੀ ਸਾਡੀ ਦੌੜ ਆ ਵੱਡੇ ਸਕੂਲਾਂ ਵੱਲ ਵੱਲ ਹੈ ਜ਼ਿਆਦਾ, ਵੀ ਵੱਡਿਆਂ ਦੇ ਵਿੱਚ ਵੱਡੇ ਖਰਚੇ ਹੁੰਦੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿੰਦੇ?
ਜੀ ਜੀ ਜੀ। ਦੇਖੋ, ਦੋ ਗੱਲਾਂ ਨੇ। ਇੱਕ ਤਾਂ ਜੇ ਸਰਕਾਰ ਦੀਆਂ ਜਿਹੜੀਆਂ ਸਿੱਖਿਆ ਨੀਤੀਆਂ ਨੇ, ਕੇਂਦਰ ਦੀਆਂ ਹੋਣ ਚਾਹੇ ਸਟੇਟਾਂ ਦੀਆਂ ਹੋਣ, ਉਹ ਦਿਨੋਂ ਦਿਨ ਇਸ ਤਰ੍ਹਾਂ ਦੀਆਂ ਬਣ ਬਣ ਰਹੀਆਂ ਨੇ ਕਿ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਘਾਟ ਹੈ, ਸਿਲੇਬਸ ਇਸ ਢੰਗ ਨਾਲ ਉਹਨਾਂ ਦਾ ਜਿਹੜਾ ਸ਼ਡਿਊਲ ਆਉਂਦਾ ਉਹ 'ਚ ਪੜ੍ਹਾਈ ਨੂੰ ਸਮਾਂ ਘੱਟ ਮਿਲਦਾ, ਹੋਰ ਨਵੇਂ ਨਵੇਂ ਪ੍ਰੋਜੈਕਟ ਕਰਕੇ ਵਿਦਿਆਰਥੀਆਂ ਨੂੰ ਦੂਰ ਕੀਤਾ ਜਾ ਰਿਹਾ। ਜਦੋਂ ਸਕੂਲਾਂ ਦੇ ਵਿੱਚ ਅਧਿਆਪਕ ਨਹੀਂ ਤਾਂ ਮਾਪਿਆਂ ਦਾ ਬਣ ਜਾਂਦਾ ਕਿ ਉਹ ਕਿਤੇ ਇਹੋ ਜਿਹੀ ਥਾਂ 'ਤੇ ਲਾਵੇ ਜਿੱਥੇ ਸਾਡੇ ਬੱਚੇ ਵਧੀਆ ਪੜ੍ਹ ਸਕਣ। ਪਰ ਤਜਰਬਾ ਇਹ ਵੀ ਦੱਸਦਾ ਕਿ ਵੱਡੇ ਸਕੂਲਾਂ 'ਚ, ਵੱਡੇ ਸ਼ੋਅਰੂਮਾਂ ਦੇ ਵਿੱਚ ਖਰਚੇ ਬਹੁਤ ਜ਼ਿਆਦਾ ਨੇ, ਤਾਂ ਬੱਚਿਆਂ ਦੇ ਜਿਹੜੇ ਰਿਜ਼ਲਟ ਆ, ਮੈਂ ਨਿੱਜੀ ਤੌਰ 'ਤੇ ਤਜਰਬਾ, ਮੈਂ ਸਰਕਾਰੀ ਸਕੂਲ ਦਾ ਅਧਿਆਪਕ ਰਿਹਾ ਪੈਂਤੀ ਸਾਲ, ਵੀਹ ਪਰਸੈਂਟ ਬੱਚੇ ਸਾਡੇ ਵੀ ਜ਼ਿੰਦਗੀ 'ਚ ਕਾਮਯਾਬ ਹੁੰਦੇ ਰਹੇ ਆ ਅਤੇ ਵੀਹ ਪਰਸੈਂਟ ਤੋਂ ਵੱਧ ਬੱਚੇ ਬਹੁਤ ਜਿਹੜੇ ਮਹਿੰਗੇ ਕਨਵੈਂਟ ਸਕੂਲ ਆ ਉਹਨਾਂ ਦੇ ਵੀ ਕਾਮਯਾਬ ਨਹੀਂ ਹੁੰਦੇ। ਕਹਿਣ ਦਾ ਮਤਲਬ ਕੀ ਹੈ ਕਿ ਬੱਚੇ ਨੂੰ ਵਿੱਦਿਅਕ ਵਾਤਾਵਰਨ ਮਿਲਣਾ ਚਾਹੀਦਾ, ਬੱਚੇ ਨੂੰ ਸਹੀ ਪੜ੍ਹਾਈ ਮਿਲਣੀ ਚਾਹੀਦੀ ਹੈ, ਉਹ ਹੀ ਬੱਚਾ ਵਿਕਾਸ ਅੱਗੇ ਕਰੂਗਾ, ਅੱਗੇ ਵਧੂਗਾ। ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਸਕੂਲ ਲੱਖ ਰੁਪਈਏ ਸਾਲ ਦੇ ਖਰਚੇ ਵਾਲਾ ਕਿ ਦੋ ਲੱਖ ਦੇ ਖਰਚੇ ਵਾਲਾ ਕਿ ਤਿੰਨ ਲੱਖ ਦੇ, ਕਿਉਂਕਿ ਮੇਰੇ ਕੋਲ ਬਹੁਤ ਉਦਾਹਰਨਾਂ ਨੇ, ਇਹੋ ਜਿਹੀਆਂ ਉਦਾਹਰਨਾਂ ਨੇ ਜਿਹੜਾ ਪੰਜਾਬ ਪਬਲਿਕ ਸਕੂਲ ਨਾਭਾ ਵਰਗਾ, ਉੱਥੇ ਵੀ ਬੱਚੇ ਮਤਲਬ ਗੈਂਗਸਟਰਾਂ ਵਾਂਗੂ ਵਿਚਰਦੇ ਨੇ।
ਤੇ ਸਰ, ਅਕਸਰ ਮਾਪੇ ਨਾ ਇਹ ਵੀ ਗੱਲ ਕਹਿੰਦੇ ਕਿ ਮੋਬਾਇਲ ਸਭ ਤੋਂ ਵੱਡੀ ਜੜ ਹੈ ਬੱਚਿਆਂ ਨੂੰ ਖਰਾਬ ਕਰਨ ਲਈ, ਉਹਦੇ ਬਾਰੇ ਤੁਸੀਂ ਕੀ ਕਹੋ?
ਜੀ ਜੀ।
ਜਿਵੇਂ ਸੱਭਿਆਚਾਰ ਤੋਂ ਬੱਚੇ ਵੀ ਵਿਛੜਦੇ ਜਾ ਰਹੇ ਨੇ ਇਹ ਚੀਜ਼ਾਂ ਵਿੱਚ।
ਦੇਖੋ, ਕੁੱਲ ਮਿਲਾ ਕੇ ਤਾਂ ਇਹ ਹੈ ਕਿ ਜਿਹੜਾ ਕੁਛ ਮੋਬਾਇਲ ਦੇ ਉੱਤੇ ਕੋਈ ਵੀ ਚੀਜ਼, ਵੈਸੇ ਤਾਂ ਇਹ ਕਹਿ ਲਓ ਜਿਹੜੀ ਲੋੜ ਤੋਂ ਬਾਅਦ ਵਿਗਿਆਨ ਦੀਆਂ ਕਾਢਾਂ ਨੇ ਮਨੁੱਖਤਾ ਦੀ ਭਲਾਈ ਲਈ ਹੈ, ਜਦੋਂ ਉਹਨਾਂ ਦਾ ਦੁਰਉਪਯੋਗ ਹੋਣਾ, ਮਿਸਯੂਜ ਹੋਣਾ, ਤਾਂ ਲਾਜ਼ਮੀ ਉਹਨੇ ਨੁਕਸਾਨ ਕਰਨਾ ਹੀ ਕਰਨਾ। ਤੁਸੀਂ ਹੁਣ ਦੇਖੋਗੇ ਕਿ ਇਹਦੇ 'ਤੇ ਪਾਬੰਦੀ ਕੋਈ ਨਹੀਂ ਹੈ, ਇਹਦੇ 'ਤੇ ਇਹੋ ਜਿਹੀਆਂ ਪੋਸਟਾਂ ਪਾਈਆਂ ਜਾਂਦੀਆਂ, ਇਹੋ ਜਿਹਾ ਕੁਛ ਰਿਕਾਰਡ ਸ਼ੂਟ ਕਰਕੇ ਪਰੋਸਿਆ ਪਿਆ ਕਿ ਤੁਸੀਂ ਉਹਦੇ ਐਪ ਡਾਊਨਲੋਡ ਕਰੋ, ਉਹਦੇ ਫੀਸ ਭਰੋ, ਉਹਨਾਂ ਨਾਲ ਤੁਸੀਂ ਉੱਥੇ ਇਹੋ ਜਿਹੀਆਂ ਚੈਟ ਜਿਹੜੀਆਂ ਤੁਸੀਂ ਇਹ ਕਹਿ ਸਕਦੇ ਹੋ ਕਿ ਇੱਕ ਘਰ ਦੇ ਵਿੱਚ ਬੈਠ ਕੇ ਦੋ ਜਣੇ ਵੇਖ ਨਹੀਂ ਸਕਦੇ। ਇਹਦਾ ਮਤਲਬ ਕੀ ਹੈ? ਜੇ ਉਹਨਾਂ ਨੂੰ ਸਿੱਧੀ ਮਨਜ਼ੂਰੀ ਮਿਲਦੀ ਹੈ ਸੋਸ਼ਲ ਮੀਡੀਆ 'ਤੇ ਪਾਉਣ ਦੀ, ਤਾਂ ਲਾਜ਼ਮੀ ਹੈ ਸਰਕਾਰ, ਚਾਹੇ ਉਹ ਸੂਬੇ ਦੀ ਹੋਵੇ, ਚਾਹੇ ਉਹ ਦੇਸ਼ ਦੀ ਹੋਵੇ, ਚਾਹੇ ਉਹ ਦੁਨੀਆ 'ਚ ਕਿਸੇ ਵੀ ਦੇਸ਼ ਦੀ ਹੋਵੇ, ਉਹ ਚਾਹੁੰਦੀ ਨਹੀਂ ਹੈ ਕਿ ਇੱਥੋਂ ਦਾ ਨੌਜਵਾਨ ਸੀਰੀਅਸ ਹੋ ਕੇ, ਐਜੂਕੇਟ ਹੋ ਕੇ, ਸਿੱਖਿਅਤ ਹੋ ਕੇ ਆਉਣ ਵਾਲਾ ਜਿਹੜਾ ਭਵਿੱਖ ਆ, ਜਿਹਨੂੰ ਅਸੀਂ ਕਹਿੰਦੇ ਹੁੰਦੇ ਹਾਂ ਕਿ ਨੌਜਵਾਨ ਨੇ ਦੇਸ਼ ਦਾ ਭਵਿੱਖ ਆ, ਉਹ ਚਾਹੁੰਦੇ ਆ ਕਿ ਭਵਿੱਖ ਨਾ ਬਣਨ, ਸਿਰਫ ਕਾਰਪੋਰੇਟਾਂ ਦੇ ਜਿਹੜੇ ਖਰੀਦੇ ਹੋਏ ਕੁਛ ਲੋਕ, ਕੁਛ ਦੱਲੇ, ਉਹ ਉਹਨਾਂ ਲਈ ਹੀ ਕੰਮ ਕਰਨ। ਲੋਕ ਪੱਖੀ ਵਿਚਾਰਧਾਰਾ, ਲੋਕਾਂ ਦੇ ਪੱਖ ਦੀ ਵਿਚਾਰਧਾਰਾ, ਲੋਕਾਂ ਦੇ ਪੱਖ ਦਾ ਸਿਸਟਮ ਆ ਜਿਹੜਾ ਇੱਥੇ ਕਿਸੇ ਵੀ ਢੰਗ ਨਾਲ ਕੋਈ ਬਣਾਉਣ ਵਾਸਤੇ ਐਕਟਿਵ ਨਾ ਹੋ ਜਾਏ।
ਠੀਕ ਹੈ, thank you.